ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਿਓਰ ਚੰਦੇਰੀ ਦੇ ਵਿੱਚ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਰਹਿਣੀ ਹੈ। ਸਾਰੇ ਡਿਜ਼ਾਈਨਰ ਸੂਟ ਹੋਣਗੇ, ਪ੍ਰਾਈਸ ਅਲੱਗ-ਅਲੱਗ ਹੈ ਜੀ ਸੂਟਾਂ ਦਾ, ਮੈਂ ਨਾਲ ਦੀ ਨਾਲ ਦੱਸੀ ਜਾਣਾ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਅੱਠ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਹੜੇ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਟਾਈਮਿੰਗ ਹੈਗੀ ਹੈ ਸਵੇਰੇ ਦਸ ਵਜੇ ਤੋਂ ਰਾਤੀ ਅੱਠ ਵਜੇ ਤੱਕ ਤੇ ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਬਾਕੀ ਜਿਵੇਂ ਜਿਹੜਾ ਆਨਲਾਈਨ ਸੂਟ ਤੁਸੀਂ ਮੰਗਾਉਣਾ ਹੈ ਤਾਂ ਤੁਸੀਂ ਆਨਲਾਈਨ ਹੀ ਪੇਮੈਂਟ ਕਰਨੀ ਹੈ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਪਿਕ ਕਰਨਾ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਵੀ ਆਪਣਾ ਸੂਟ ਲੈ ਸਕਦੇ ਹੋ ਸ਼ਾਪ ਤੇ ਆ ਕੇ। ਤੇ ਬੜੀ ਪਿਆਰੀ ਕਲੈਕਸ਼ਨ ਹੈ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਪਿਓਰ ਚੰਦੇਰੀ ਦੇ ਵਿੱਚ ਸੂਟ ਹੋਣਗੇ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਪਲੀਜ਼। ਤੇ ਜਿਹੜੇ ਜਿਹੜੇ ਡੇਲੀ ਮੈਨੂੰ ਕਮੈਂਟ ਕਰਦੇ ਆ, ਉਹਨਾਂ ਦਾ ਸਾਰਿਆਂ ਦਾ thank you, ਦਿਲੋਂ ਧੰਨਵਾਦ ਜੀ ਸਾਰਿਆਂ ਦਾ। ਐਵੇਂ ਨਾਲ ਜੁੜੇ ਰਹੋ ਤੇ ਪਿਆਰ ਦਿੰਦੇ ਰਹੋ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ, ਇੱਕ ਵਾਈਟ ਦੇ ਵਿੱਚ ਹੈ ਜੀ, ਆਫ ਵਾਈਟ ਦੇ ਵਿੱਚ ਸੂਟ ਦਿਖਾਵਾਂਗੇ ਪਹਿਲਾਂ ਤੁਹਾਨੂੰ। ਤੇ ਬਿਲਕੁਲ ਪਿਓਰ ਚੰਦੇਰੀ ਦੇ ਵਿੱਚ ਸੂਟ ਹੈ ਜੀ, ਬਹੁਤ ਜ਼ਿਆਦਾ ਸੌਫਟ। ਇਹ ਗਰਮੀਆਂ ਦਾ ਹੀ ਫੈਬਰਿਕ ਹੁੰਦਾ ਚੰਦੇਰੀ, ਗਰਮੀਆਂ ਦੇ ਵਿੱਚ ਪਾਉਣ ਵਾਲਾ ਸੂਟ ਹੈ। ਸ਼ਰਟ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਲਾਈਨਿੰਗ ਦੀ ਨੀਡ ਨਹੀਂ ਹੈਗੀ। ਤੇ ਤਿੰਨ ਮੀਟਰ ਦੀ ਸ਼ਰਟ ਹੈ ਜੀ ਇਹ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ ਨੈਕ ਤੇ ਕਰੀਮ ਥ੍ਰੈਡ ਦੇ ਨਾਲ ਹੀ। ਤੇ ਵਿੱਚ ਹੈਗੀ ਹੈ ਜਿਹੜੀ ਬੂਟੀ ਹੈ ਬਲੈਕ ਦੇ ਨਾਲ ਹੈ। ਇਹਦੇ ਵਿੱਚ ਦੋ ਤਰ੍ਹਾਂ ਦੇ ਸੂਟ ਦਿਖਾਵਾਂਗੇ, ਕਰੀਮ ਦੇ ਵਿੱਚ ਇੱਕ ਬਲੈਕ ਬੂਟੀ ਹੈ, ਇੱਕ ਤੁਹਾਨੂੰ ਬਲੂ ਦੇ ਵਿੱਚ ਵੀ ਦਿਖਾਵਾਂਗੇ। ਤਿੰਨ ਮੀਟਰ ਦੀ ਸ਼ਰਟ ਹੈ, ਜਿੰਨਾ ਮਰਜ਼ੀ ਤੁਸੀਂ ਘੇਰਾ ਰੈਡੀ ਰੱਖ ਸਕਦੇ ਹੋ ਫੁੱਲ ਇਹ, ਕਿਉਂਕਿ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਆ ਗਿਆ ਜੀ ਨੀਚੇ ਘੇਰਾ, ਬਹੁਤ ਸੋਹਣੇ ਵਰਕ ਦੇ ਨਾਲ, ਬਿਲਕੁਲ ਪਿਓਰ ਚੰਦੇਰੀ ਦਾ ਸੂਟ ਹੈ ਜੀ ਇਹ। ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਦੇਖੋ ਜਿੰਨੀਆਂ ਮਰਜ਼ੀ ਤੁਸੀਂ ਸਲੀਵਸ ਰੈਡੀ ਰੱਖ ਰੱਖ ਸਕਦੇ ਹੋ। ਇਹ ਸਲੀਵਸ ਆ ਜਾਣੀਆਂ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਤਿੰਨ ਮੀਟਰ ਦੀ ਸ਼ਰਟ ਹੈ, ਤਿੰਨ ਤੋਂ ਵੀ ਥੋੜਾ ਵੱਧ ਹੀ ਹੈ।
ਇਹ ਤਾਂ ਆ ਗਈ ਆਪਣੀ ਸ਼ਰਟ Pure ਚੰਦੇਰੀ ਦੇ ਵਿੱਚ ਤੇ ਨਾਲ ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈਗੀ ਹੈ ਬਾਟਮ ਤੇ ਨਾਲ Pure ਚੰਦੇਰੀ ਦਾ ਹੀ ਦੁਪੱਟਾ, ਬਿਲਕੁਲ Pure ਚੰਦੇਰੀ ਦਾ ਸੌਫਟ ਦੇ ਵਿੱਚ ਹੀ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ, ਫੋਰ ਸਾਈਡ ਬਹੁਤ ਸੋਹਣੀ ਲੇਸ ਲੱਗੀ ਹੈ ਔਰਗੈਂਜ਼ਾ ਦੀ ਤੇ ਪੱਲਿਆਂ ਤੇ ਉਵੇਂ ਹੀ ਵਰਕ ਕੀਤਾ ਹੋਇਆ। ਦੇਖੋ ਜਿਹੜਾ ਘੇਰੇ ਤੇ ਵਰਕ ਹੈ ਉਹ ਸਾਰੀ ਵੇਲ ਬਣੀ ਹੋਈ ਹੈ ਪੱਲਿਆਂ ਤੇ, ਦੋਨੋਂ ਸਾਈਡ ਹੈ ਤੇ ਫੋਰ ਸਾਈਡ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ ਪ੍ਰੋਪਰ। ਬਿਲਕੁਲ Pure ਚੰਦੇਰੀ ਦਾ ਸੂਟ ਹੈ। ਗਰਮੀਆਂ ਦੇ ਵਿੱਚ ਫੰਕਸ਼ਨ ਵਾਲੇ ਸੂਟ ਹੈ ਜੀ, ਐਵੇਂ ਦੇ ਬਹੁਤ ਸੋਹਣੇ ਲੱਗਦੇ ਆ। ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਸੂਟ ਹੈ ਇਹ। ਨੀਚੇ ਵਾਲੀ ਬਾਰਡਰ ਆ ਗਿਆ, ਇਹ ਦੇਖੋ ਬਹੁਤ ਸੋਹਣਾ ਸੂਟ, ਪੰਤਾਲੀ ਸੌ ਪ੍ਰਾਈਸ ਦੇ ਨਾਲ ਹੈ ਜੀ, ਪੰਤਾਲੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸੇਮ ਡਿਜ਼ਾਈਨ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਸੇਮ ਡਿਜ਼ਾਈਨ ਹੈ, ਬਸ ਕਲਰ ਬੂਟੀ ਦਾ ਫਰਕ ਹੈ ਜੀ, ਬਾਕੀ ਐਜ਼ it is same ਹੈ। ਬਲੂ ਬੂਟੀ ਹੈ, ਪਹਿਲੇ ਦੇ ਵਿੱਚ ਬਲੈਕ ਸੀਗੀ, ਇਹਦੇ ਵਿੱਚ ਬਲੂ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਪਿਆਰਾ ਸੂਟ ਹੈ। ਬਲੂ ਦੇ ਵਿੱਚ ਆ ਗਿਆ, ਸੇਮ ਦੇ ਨਾਲ, ਸੇਮ ਪਹਿਲੇ ਦੇ ਨਾਲ ਦਾ ਹੀ ਹੈ ਜੀ ਸੂਟ ਇਹ। ਉਵੇਂ ਨੈਕ ਤੇ ਵਰਕ ਹੈ, ਬਿਲਕੁਲ Pure ਚੰਦੇਰੀ ਦਾ ਸੂਟ। ਇਹ ਬਾਟਮ ਆ ਗਈ, ਸੌਰੀ ਘੇਰੇ ਤੇ ਆ ਗਿਆ ਵਰਕ, ਬਹੁਤ ਪਿਆਰਾ। ਤੇ ਇਹ ਬਾਜੂ ਆ ਗਈ ਜੀ, ਅਲੱਗ ਤੋਂ ਦਿੱਤੀ ਹੋਈ ਹੈ, ਬਾਜੂ ਤੇ ਬਾਰਡਰ ਆ ਜਾਣਾ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਬਲੂ ਕਲਰ ਦੇ ਵਿੱਚ ਤੇ ਨਾਲ ਪਿਓਰ ਕਾਟਨ ਦੇ ਵਿੱਚ, ਬਹੁਤ ਸੁਪੀਰੀਅਰ ਕੁਆਲਿਟੀ ਦੀ ਕਾਟਨ ਹੈ ਜੀ ਜਿਹੜੀ ਬਾਟਮ ਦੀ ਹੈ ਉਹ ਵੀ। ਤੇ ਨਾਲ ਹੈਗਾ Pure ਚੰਦੇਰੀ ਦਾ ਹੀ ਦੁਪੱਟਾ ਬੂਟੀ ਦੇ ਨਾਲ, ਬਿਲਕੁਲ Pure ਚੰਦੇਰੀ ਦਾ, ਬਹੁਤ ਸੋਹਣਾ ਵਰਕ ਪੱਲਿਆਂ ਤੇ। ਜਿਹੜੀ ਬੂਟੀ ਹੈ ਇਹ ਵੀ ਬੁਣੀ ਹੋਈ ਹੈ ਜੀ, ਜਿਵੇਂ ਅੱਡੇ ਤੇ ਆਪਾਂ ਸੂਟ ਬੁਣਦੇ ਆ ਉਵੇਂ ਬੂਟੀ ਵੀ ਬੁਣੀ ਹੋਈ ਹੈ, ਬੜੀ ਪਿਆਰੀ ਹੈ, ਕੋਈ ਚੁੱਭਣ ਵਾਲਾ ਨਹੀਂ ਹੈਗਾ ਬਿਲਕੁਲ ਵੀ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਪ੍ਰਾਈਸ ਹੈਗਾ ਪੰਤਾਲੀ ਸੌ। ਜਿੰਨਾ ਮਰਜ਼ੀ ਹੈਵੀ ਨਾਪ ਹੈ ਤੁਹਾਡਾ, ਏ ਲਾਈਨ ਬਣਾਉਣਾ, ਜਿਵੇਂ ਦਾ ਮਰਜ਼ੀ ਇਹਨੂੰ ਸੂਟ ਨੂੰ ਸਟਿਚ ਕਰ ਸਕਦੇ ਹੋ ਤੁਸੀਂ ਪੰਤਾਲੀ ਸੌ ਪ੍ਰਾਈਸ ਦੇ ਨਾਲ, ਕਿਉਂਕਿ ਸਾਢੇ ਤਿੰਨ ਮੀਟਰ ਤੋਂ ਵੀ ਜ਼ਿਆਦਾ ਸ਼ਰਟ ਦਾ ਫੈਬਰਿਕ ਹੈ ਜੀ। ਇਹ ਦੋ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ 'ਚ ਦਿਖਾਏ ਆ, ਦੋ ਸੂਟ, ਤੇ ਨੈਕਸਟ ਡਿਜ਼ਾਈਨ ਸਾਰੇ ਸਿੰਗਲ ਸਿੰਗਲ ਹੀ ਸੂਟ ਹੋਣਗੇ ਅੱਜ ਦੇ ਆਪਣੇ। ਨੈਕਸਟ ਆ ਗਿਆ, ਬੜਾ ਪਿਆਰਾ ਹੈਗਾ ਕਰੀਮ ਬੇਸ ਦੇ ਵਿੱਚ ਹੀ ਜੀ ਇਹ ਸੂਟ, Pure ਚੰਦੇਰੀ ਦੇ ਵਿੱਚ ਹੀ ਹੈ ਜੀ, ਬਹੁਤ ਸੌਫਟ ਦੇ ਵਿੱਚ ਹੈ। ਸ਼ਰਟਾਂ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਲਾਈਨਿੰਗ ਦੀ ਨੀਡ ਨਹੀਂ ਹੈਗੀ ਕਿਸੇ ਵੀ ਸੂਟ ਦੀ।
ਇਹ ਦੇਖੋ, ਬਹੁਤ ਪਿਆਰਾ ਇਹ ਸੂਟ ਬਣਿਆ ਮਲਟੀ ਕਲਰ ਦੇ ਵਿੱਚ, ਬਿਲਕੁਲ ਪਿਓਰ ਚੰਦੇਰੀ ਤੇ ਹੈ। ਇਹ ਸਾਰਾ ਹੱਥ ਦਾ ਕੰਮ ਹੋਇਆ ਇਹਦੇ ਤੇ, ਵਰਕ ਬੜਾ ਸੋਹਣਾ ਮਿਰਰ ਵਰਕ ਹੈ ਮਲਟੀ ਕਲਰ ਦੇ ਵਿੱਚ, ਬਹੁਤ ਪਿਆਰਾ ਵਰਕ। ਇਹ ਪੂਰਾ ਵਰਕ ਆ ਜਾਣਾ ਜੀ, ਦੇਖੋ ਕਿੰਨਾ ਸੋਹਣਾ, ਬਹੁਤ ਸੁਪੀਰੀਅਰ ਵਰਕ ਹੋਇਆ ਹੋਇਆ ਇਹ ਵਾਲੇ ਸੂਟ ਤੇ। ਇਹ ਤਾਂ ਸ਼ਰਟ ਆ ਗਈ, ਬਿਲਕੁਲ ਪਿਓਰ ਚੰਦੇਰੀ ਦੀ ਹੈ, ਬਹੁਤ ਸੌਫਟ ਦੇ ਵਿੱਚ। ਸ਼ਰਟ ਤੇ ਲਾਈਨਿੰਗ ਲੱਗਣੀ ਹੈ ਤੇ ਪਿਓਰ ਕਾਟਨ ਦੀ ਬਾਟਮ ਹੈ ਜੀ, ਬਾਟਮ ਤੇ ਲਾਈਨਿੰਗ ਦੀ ਨੀਡ ਨਹੀਂ ਹੈਗੀ। ਤੇ ਬਿਲਕੁਲ ਪਿਓਰ ਚੰਦੇਰੀ ਦਾ ਹੀ ਦੁਪੱਟਾ ਨਾਲ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਇਹ ਵੀ ਸਾਰਾ ਵਰਕ ਕੀਤਾ ਹੋਇਆ ਜੀ, ਬਹੁਤ ਪਿਆਰਾ ਇਹ ਵਰਕ ਹੈ। ਇਹ ਹੈਂਡ ਵਰਕ ਹੋਇਆ ਜੀ, ਕੋਈ ਮਸ਼ੀਨੀ ਨਹੀਂ ਹੈਗਾ, ਸਾਰਾ ਹੈਂਡ ਵਰਕ ਹੋਇਆ ਹੋਇਆ ਵਿੱਚ। ਦੇਖੋ, ਇੱਧਰ ਪੱਲੇ ਤੇ ਵੀ ਹੈ ਤੇ ਵਿੱਚ ਲੇਸਿਸ ਦੀ ਡਿਜ਼ਾਈਨਿੰਗ ਵੀ ਤੁਸੀਂ ਦੇਖ ਸਕਦੇ ਹੋ। ਸਾਰੇ ਦੁਪੱਟੇ ਦੇ ਵਿੱਚ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ। ਹੈ ਤਾਂ ਕਰੀਮ ਹੈ, ਪਰ ਮਲਟੀ ਦੇ ਨਾਲ ਬਹੁਤ ਸੋਹਣੀ ਲੁੱਕ ਆ ਰਹੀ ਹੈ ਜੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। ਠੀਕ ਹੈ, ਵਿੱਚੋਂ ਬੂਟੀ ਤਾਂ ਨਹੀਂ ਦਿਖ ਰਹੀ ਨੀਚੇ ਸੋਹਣੀ ਜ਼ਿਆਦਾ ਦਿਖ। ਨੀਚੇ ਵਾਲੇ ਸੂਟ ਦੀ ਨੀਚੇ ਬੂਟੀ ਦਿਖ ਰਹੀ ਹੈ, ਤਾਂ ਕਰਕੇ ਥੋੜਾ ਜਿਹਾ ਤੁਹਾਨੂੰ ਕਲਰ ਉਵੇਂ ਪ੍ਰੋਪਰ ਨਹੀਂ ਦਿਖਣਾ। ਆਪਾਂ ਨੀਚੇ ਬਾਟਮ ਰੱਖ ਕੇ ਵੀ ਸੂਟ ਦਿਖਾਵਾਂਗੇ, ਕਿਉਂਕਿ ਮੈਨੂੰ ਹੁੰਦਾ ਵੀ ਜੇ ਤੁਸੀਂ ਵੀਡੀਓ ਆਨਲਾਈਨ ਹੀ ਸੂਟ ਮੰਗਵਾਉਣਾ ਤਾਂ ਐਗਜ਼ੈਕਟ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਸੂਟ ਦੀ ਲੁੱਕ ਕੀ ਹੈ। ਕਿ ਮੈਨੂੰ ਹਮੇਸ਼ਾ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਪੂਰਾ ਮੈਂ ਦੁਪੱਟਾ ਵੀ ਖੋਲ ਕੇ ਵੀ ਚੰਗੀ ਤਰ੍ਹਾਂ ਦਿਖਾਵਾਂ। ਇਹ ਦੇਖੋ, ਇਹ ਲੁੱਕ ਹੈ ਜੀ ਸੂਟ ਦੀ। ਨੀਚੇ ਦੂਜੇ ਸੂਟ ਦੀ ਬੂਟੀ ਦਿਖ ਰਹੀ ਸੀਗੀ, ਇਹ ਲੁੱਕ ਆ ਜਾਣੀ, ਦੇਖੋ ਕਿੰਨੀ ਪਿਆਰੀ। ਉਵੇਂ ਨੈਕ ਬਣਿਆ ਬੜਾ ਪਿਆਰਾ, ਸਾਰਾ ਹੈਂਡ ਵਰਕ ਹੋਇਆ ਸ਼ਰਟ ਤੇ ਤੇ ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ ਦੁਪੱਟਾ। ਇਹ ਲੁੱਕ ਹੈ, ਇਹ ਲੁੱਕ ਆਣੀ ਹੈ ਜੀ ਸੂਟ। ਪਚਵੰਜਾ ਸੌ ਪ੍ਰਾਈਸ ਹੈ ਜੀ, ਬਿਲਕੁਲ ਪਿਓਰ ਚੰਦੇਰੀ ਦਾ। ਫਸਟ ਟਾਈਮ ਡਰਾਈ ਕਲੀਨ ਕਰਾਉਣੀ ਪੈਣੀ ਹੈ ਜੀ ਇਹ ਵਾਲੇ ਸੂਟ ਨੂੰ। ਬਿਲਕੁਲ ਪਿਓਰ ਚੰਦੇਰੀ ਦੇ ਵਿੱਚ ਲਾਈਟ weight ਦੇ ਵਿੱਚ ਸੂਟ ਹੈ ਜੀ ਇਹ, ਬਹੁਤ ਜ਼ਿਆਦਾ। ਚਾਲੀ ਪਚਵੰਜਾ ਸੌ ਪ੍ਰਾਈਸ ਦੇ ਨਾਲ ਜੀ, ਪਚਵੰਜਾ ਸੌ ਪ੍ਰਾਈਸ ਹੈ ਵੀ ਸਿੰਗਲ ਹੈ ਸੂਟ। ਨੈਕਸਟ ਸੂਟ ਦਿਖਾਉਂਦੇ ਆ, ਲਾਈਟ ਪੀਚ ਕਲਰ ਹੈ, ਸਾਰੇ ਪਿਓਰ ਚੰਦੇਰੀ ਦੇ ਵਿੱਚ ਹੀ ਸੂਟ ਹੋਣਗੇ। ਲਾਈਟ ਪੀਚ ਕਲਰ ਦੇ ਵਿੱਚ ਸੂਟ ਹੈ।
ਇਹ ਤਿੰਨ ਮੀਟਰ ਦੀ ਹੈ ਜੀ ਸ਼ਰਟ, ਤਿੰਨ ਮੀਟਰ ਦੀ ਸ਼ਰਟ ਹੈ। ਨੈਕ ਆ ਗਈ, ਇਹ ਸਾਰਾ ਇਹ ਹੱਥ ਦਾ ਕੰਮ ਹੋਇਆ। ਬੜੀ ਸੋਹਣੀ ਬੂਟੀ ਹੈ ਵਿੱਚ ਲਾਈਟ ਪੀਚ ਕਲਰ ਦੇ ਵਿੱਚ। ਘੇਰੇ ਤੇ ਸਾਰਾ ਵਰਕ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਹੋਇਆ। ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਇਹ ਵਾਲੇ ਸ਼ਰਟ ਸੂਟ ਦੀਆਂ ਵੀ। ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਜਿੰਨੀਆਂ ਮਰਜ਼ੀ ਤੁਸੀਂ ਸਲੀਵਸ ਰੈਡੀ ਰੱਖ ਸਕਦੇ ਹੋ, ਜਿੰਨਾ ਮਰਜ਼ੀ ਹੈਵੀ ਨਾਪ ਹੈ, ਤੁਸੀਂ ਫਰੰਟ ਜਿੰਨਾ ਮਰਜ਼ੀ ਆਪਣਾ ਘੇਰਾ ਰੱਖ ਸਕਦੇ ਹੋ ਜੀ ਸੂਟ ਦਾ। ਇਹ ਲੁੱਕ ਆ ਜਾਣੀ। ਤੇ ਨਾਲ ਹੈਗਾ ਬੜਾ ਹੀ ਪਿਆਰਾ ਦੁਪੱਟਾ, ਤੇ ਦੁਪੱਟੇ ਤੇ ਵੀ ਦੇਖੋ ਕਿੰਨਾ ਪਿਆਰਾ ਵਰਕ ਹੈ। ਇਹ ਸਾਰਾ ਹੈਂਡ ਵਰਕ ਹੋਇਆ ਦੁਪੱਟੇ ਤੇ। ਬਿਲਕੁਲ ਪਿਓਰ ਚੰਦੇਰੀ ਦੇ ਦੁਪੱਟੇ ਆ, ਬਹੁਤ ਸੌਫਟ ਦੇ ਵਿੱਚ ਦੁਪੱਟੇ ਆ ਜੀ, ਬਹੁਤ ਜ਼ਿਆਦਾ ਸੌਫਟ ਦੇ ਵਿੱਚ। ਇਹ ਲੁੱਕ ਆ ਜਾਣੀ ਸੂਟ ਦੀ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਪੈਂਤੀ ਸੌ ਪ੍ਰਾਈਸ ਹੈ। ਸਿੰਗਲ ਸਿੰਗਲ ਸੂਟ ਰਹਿਣਗੇ। ਨੈਕਸਟ ਆ ਗਿਆ ਬੜਾ ਸੋਹਣਾ, ਥੋੜਾ ਡਾਰਕ ਪਿੰਕ ਦੇ ਵਿੱਚ ਹੈ। ਚੰਦੇਰੀ ਦੇ ਹੀ ਸੂਟ ਹੈ ਜੀ, ਬਿਲਕੁਲ ਪਿਓਰ ਚੰਦੇਰੀ ਦੇ ਸਿੰਗਲ ਸਿੰਗਲ ਸੂਟ, ਬਹੁਤ ਪਿਆਰੇ ਵਰਕ ਦੇ ਨਾਲ। ਨੈਕ ਤੇ ਦੇਖੋ ਕਿੰਨਾ ਪਿਆਰਾ ਹੈਂਡ ਵਰਕ ਹੋਇਆ, ਇਹ ਸਾਰਾ ਹੈਂਡ ਵਰਕ ਹੈ ਨੈਕ ਤੇ। ਇਹ ਵੀ ਤਿੰਨ ਮੀਟਰ ਦੀ ਸ਼ਰਟ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਜੀ ਇਹਦੀਆਂ ਵੀ। ਬਿਲਕੁਲ ਪਿਓਰ ਚੰਦੇਰੀ ਦਾ, ਵਿੱਚ ਬਹੁਤ ਸੋਹਣੀ ਬੂਟੀ, ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਸਾਰੇ ਗਰਮੀਆਂ ਦੇ ਕਲਰ ਹੋਣਗੇ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਜੀ ਇਹਦੀਆਂ ਵੀ। ਇਹ ਦੇਖੋ, ਅਲੱਗ ਤੋਂ ਸਲੀਵਸ ਹੈ, ਜਿਵੇਂ ਮਰਜ਼ੀ ਤੁਸੀਂ ਰੈਡੀ ਰੱਖ ਸਕਦੇ ਹੋ ਜੀ ਸੂਟ ਦੀ ਲੈਂਥ, ਘੇਰਾ ਜਿੰਨਾ ਮਰਜ਼ੀ ਰੱਖ ਸਕਦੇ ਹੋ, ਕਿਉਂਕਿ ਕੋਈ ਇਸ਼ੂ ਨਹੀਂ ਹੈਗਾ ਇਹਦੇ ਵਿੱਚ ਘੇਰੇ ਦਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਬਹੁਤ ਪਿਆਰਾ ਸੂਟ ਹੈ। ਤੇ ਨਾਲ ਹੈਗਾ ਚੰਦੇਰੀ ਦਾ ਹੀ ਦੁਪੱਟਾ, ਪੱਲਿਆਂ ਤੇ ਉਵੇਂ ਹੈਵੀ ਵਰਕ ਹੈ ਦੁਪੱਟੇ ਦੇ। ਪੂਰੇ ਢਾਈ ਢਾਈ ਮੀਟਰ ਤੋਂ ਵੀ ਉੱਪਰ ਦੇ ਦੁਪੱਟੇ ਆ ਜੀ, ਬਹੁਤ ਪਿਆਰੇ। ਇਹ ਸਾਰਾ ਹੈਂਡ ਵਰਕ ਹੋਇਆ ਦੁਪੱਟੇ ਤੇ, ਵਿੱਚ ਸਾਰੀ ਬੂਟੀ ਹੈ, ਬਹੁਤ ਹੀ ਲਾਈਟ weight ਦੇ ਵਿੱਚ ਹੈ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨੀ ਪਿਆਰੀ ਹੈ। ਬਹੁਤ ਸੋਹਣਾ ਸੂਟ ਹੈ। ਸੈਂਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਸੈਂਤੀ ਸੌ ਪ੍ਰਾਈਸ ਦੇ ਨਾਲ। ਕਲਰ ਦੇਖੋ ਇਹ ਸੂਟ ਦਾ ਕਿੰਨਾ ਪਿਆਰਾ, ਸੈਂਤੀ ਸੌ ਪ੍ਰਾਈਸ ਹੈ ਜੀ। ਇਹ ਸਾਰੇ ਸਿੰਗਲ ਸਿੰਗਲ ਸੂਟ ਹੋਣਗੇ। ਨੈਕਸਟ ਆ ਗਿਆ ਲਾਈਟ ਗ੍ਰੇ ਕਲਰ ਦੇ ਵਿੱਚ, ਸਾਰਾ ਹੈਂਡ ਵਰਕ ਹੋਇਆ ਧਾਗੇ ਦੇ ਨਾਲ। ਨੈਕ ਤੇ ਸਾਰਾ ਵਰਕ ਹੈ, ਵਾਈਟ ਥ੍ਰੈਡ ਦੇ ਨਾਲ ਸਾਰਾ ਹੈਂਡ ਵਰਕ ਹੋਇਆ, ਵਿੱਚ ਬੂਟੀ ਹੈ ਸਾਰੀ ਸ਼ਰਟ ਦੇ ਵਿੱਚ।
ਇਹ ਫਰੰਟ ਆ ਗਿਆ ਸ਼ਰਟ ਦਾ, ਲਾਈਟ ਗ੍ਰੇ ਕਲਰ ਦੇ ਵਿੱਚ, ਨਾਲ ਕਾਟਨ ਦੀ ਬਾਟਮ ਹੈ ਜੀ ਗ੍ਰੇ ਕਲਰ ਦੀ, ਤੇ ਨਾਲ ਹੈਗਾ ਚੰਦੇਰੀ ਦਾ ਹੀ ਦੁਪੱਟਾ, ਤੇ ਸਾਰੇ ਦੁਪੱਟੇ ਦੇ ਵਿੱਚ ਵਰਕ ਹੈ ਜੀ। ਦੇਖੋ ਕਿੰਨਾ ਪਿਆਰਾ, ਇਹ ਸਾਰਾ ਹੈਂਡ ਵਰਕ ਹੋਇਆ, ਹੱਥ ਦਾ ਕੰਮ ਹੈ ਜੀ। ਦੁਪੱਟੇ 'ਚ ਸਾਰਾ ਹੈਂਡ ਵਰਕ ਹੋਇਆ ਵਾ ਧਾਗੇ ਨਾਲ, ਦੇਖੋ ਕਿੰਨਾ ਪਿਆਰਾ ਇਹ ਸਾਰਾ ਵਰਕ ਹੈ ਜਿਹੜਾ ਤੁਹਾਨੂੰ ਦੁਪੱਟੇ ਦੇ ਵਿੱਚ ਦਿਖ ਰਿਹਾ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ, ਲਾਈਟ ਦਾ ਲਾਈਟ ਹੈ ਤੇ ਬੜਾ ਪਿਆਰਾ ਇਹ ਸੂਟ ਬਣਿਆ। ਇਹ ਦੇਖੋ ਲੁੱਕ ਕਿੰਨੀ ਪਿਆਰੀ। ਬੱਤੀ ਸੌ ਪ੍ਰਾਈਸ ਹੈ ਜੀ, ਬੱਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਇਹ ਲੁੱਕ ਆ ਜਾਣੀ ਬੱਤੀ ਸੌ ਪ੍ਰਾਈਸ ਦੇ ਨਾਲ ਇਹ ਸੂਟ ਆਪਣਾ। ਤੇ ਨੈਕਸਟ ਸੂਟ ਦਿਖਾਉਂਦੇ ਆ, ਬੜਾ ਸੋਹਣਾ ਪਿਸਤਾ ਗ੍ਰੀਨ ਕਲਰ ਦੇ ਵਿੱਚ, ਮਲਟੀ ਜਿਹੇ ਕਲਰਾਂ ਦੇ ਵਿੱਚ ਸੂਟ ਰਹਿਣਾ ਇਹ। ਪਿਸਤਾ ਗ੍ਰੀਨ ਕਲਰ ਦੀ ਉਹ ਬਾਟਮ ਹੈ ਤੇ ਮਲਟੀ ਕਲਰ ਦੇ ਵਿੱਚ ਦੁਪੱਟਾ। ਹੁਣ ਮੈਂ ਇਹਨੂੰ ਖੋਲ ਕੇ ਦਿਖਾਨੀ ਆ। ਬਿਲਕੁਲ ਪਿਓਰ ਚੰਦੇਰੀ ਦਾ ਸੂਟ, ਬਿਲਕੁਲ ਸੌਫਟ ਦੇ ਵਿੱਚ ਹੈ। ਪਿਓਰ ਚੰਦੇਰੀ ਦਾ ਮਤਲਬ ਇਹੀ ਹੁੰਦਾ ਜੀ, ਬਹੁਤ ਸੌਫਟ ਦੇ ਵਿੱਚ ਹੈ। ਪੂਰੀ ਲੈਂਥ ਹੈ ਜੀ ਸੂਟ ਦੀ। ਬਹੁਤ ਪਿਆਰਾ ਪ੍ਰਿੰਟ ਕਰੀਮ ਤੇ ਪਿਸਤਾ ਗ੍ਰੀਨ ਕਲਰ ਦੇ ਨਾਲ, ਤੇ ਨੈਕ ਤੇ ਮਲਟੀ ਪ੍ਰਿੰਟ ਹੈ। ਬੜੀ ਸੋਹਣੀ ਡਿਜੀਟਲ ਪ੍ਰਿੰਟਿੰਗ ਹੋਈ ਹੈ ਮਲਟੀ ਦੇ ਨਾਲ, ਤੇ ਆਊਟਲਾਈਨ ਕੀਤੀ ਹੋਈ ਹੈ ਗੋਲਡਨ ਜ਼ਰੀ ਦੇ ਨਾਲ। ਇਹ ਨੈਕ ਆ ਗਈ, ਨੀਚੇ ਘੇਰੇ ਤੇ ਬੜੀ ਸੋਹਣੀ ਲੇਸ ਲੱਗੀ ਹੋਈ ਹੈ। ਇਹ ਫਰੰਟ ਆ ਜਾਣਾ ਸ਼ਰਟ ਦਾ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ, ਬਹੁਤ ਪਿਆਰੀ ਲੁੱਕ ਹੈ। ਬਿਲਕੁਲ ਪਿਓਰ ਚੰਦੇਰੀ ਦੇ ਸੂਟ ਹੈ ਤੇ ਨਾਲ ਪਿਸਤਾ ਗ੍ਰੀਨ ਕਲਰ ਦੀ ਉਹ ਬਾਟਮ ਤੇ ਮਲਟੀ ਕਲਰ ਦੇ ਵਿੱਚ ਦੁਪੱਟਾ। ਦੁਪੱਟਾ ਪਿਓਰ ਔਰਗੈਂਜ਼ਾ ਦਾ, ਮਲਟੀ ਕਲਰ ਦੇ ਵਿੱਚ ਦੁਪੱਟਾ। ਲੁੱਕ ਦੇਖੋ ਸੂਟ ਦੀ ਕਿੰਨਾ ਪਿਆਰਾ ਦੁਪੱਟਾ, ਤੇ ਪ੍ਰੋਪਰ ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ, ਬਹੁਤ ਸੋਹਣੀ ਕਰੋਸ਼ੀਆ ਲੇਸ ਲਗਾ ਕੇ ਇਹ ਲੁੱਕ ਆ ਜਾਣੀ ਜੀ ਸੂਟ ਦੀ। ਮਲਟੀ ਕਲਰ ਦੇ ਵਿੱਚ ਦੁਪੱਟਾ, ਬਹੁਤ ਸੋਹਣਾ ਸੂਟ ਹੈ। ਸੈਂਤੀ ਸੌ ਪ੍ਰਾਈਸ ਹੈ ਜੀ, ਸੈਂਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਇੱਕ ਕਲਰ ਹੋਰ, ਯੈਲੋ ਮਸਟਰਡ ਕਲਰ ਹੈ ਸੇਮ ਦੇ ਵਿੱਚ ਹੀ। ਥੋੜਾ ਪ੍ਰਿੰਟ ਦਾ ਫਰਕ ਰਹਿਣਾ, ਸ਼ਰਟ ਦੀ ਜਿਹੜੀ ਪ੍ਰਿੰਟਿੰਗ ਹੈ ਉਹਦੇ ਵਿੱਚ ਫਰਕ ਹੈ। ਪਿਓਰ ਚੰਦੇਰੀ ਦਾ ਹੀ ਸੂਟ ਹੈ ਜੀ। ਤੇ ਜਿਹੜਾ ਅਰਜ ਹੈ ਸ਼ਰਟ ਦਾ ਦੋਨਾਂ ਦਾ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਅਰਜ ਹੈ ਜੀ ਸੂਟ ਇਹਦੀ ਸ਼ਰਟ ਦਾ। ਨੈਕ ਤੇ ਬੜਾ ਪਿਆਰਾ ਵਰਕ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਘੇਰੇ ਤੇ ਲੇਸ ਦਿੱਤੀ ਹੋਈ ਹੈ। ਕਾ ਬਹੁਤ ਜ਼ਿਆਦਾ ਅਰਜ ਹੈ ਜੀ। ਜੇ ਤੁਸੀਂ ਏ ਲਾਈਨ ਵੀ ਬਣਾਉਣਾ, ਸਾਈਡ ਤੋਂ ਸਲੀਵਸ ਆਰਾਮ ਨਾਲ ਨਿਕਲ ਜਾਣੀ ਆ, ਕਿਉਂਕਿ ਚੌੜਾਈ ਚ ਕਾਫੀ ਜ਼ਿਆਦਾ ਹੈ ਕੱਪੜਾ।
ਤੇ ਨਾਲ ਮਸਟਰਡ ਕਲਰ ਦੇ ਵਿੱਚ ਹੀ ਬਾਟਮ ਤੇ ਔਰਗੈਂਜ਼ਾ ਦਾ ਮਲਟੀ ਕਲਰ ਦੇ ਵਿੱਚ ਫਲਾਵਰ ਪ੍ਰਿੰਟਿੰਗ ਦੇ ਵਿੱਚ ਦੁਪੱਟਾ। ਦੇਖੋ, ਗ੍ਰੇਸ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਇਹ ਦੁਪੱਟਾ ਪਿਆਰਾ ਤੇ ਨਾਲ ਹੈਗੀ ਹੈ ਕਰੋਸ਼ੀਆ ਲੇਸ ਲੱਗੀ ਹੋਈ ਹੈ ਦੁਪੱਟੇ ਨੂੰ ਪ੍ਰੋਪਰ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਇਹਦੀ ਚੌੜਾਈ ਜ਼ਿਆਦਾ, ਥੋੜਾ ਜਿਹਾ ਮੁਸ਼ਕਿਲ ਹੋ ਰਹੀ ਹੈ ਜੀ ਪ੍ਰੋਪਰ ਸੂਟ ਐਗਜ਼ੈਕਟ ਦਿਖਾਉਣ ਦੇ ਲਈ। ਸੈਂਤੀ ਸੌ ਪ੍ਰਾਈਸ ਹੈ ਇਹ ਸੂਟ ਦੀ। ਜੇ ਕਿਸੇ ਨੇ ਫੋਟੋ ਮੰਗਾਣੀ ਹੈ, ਤੁਸੀਂ ਫੋਟੋ ਮੰਗਾ ਸਕਦੇ ਹੋ। ਵੈਸੇ ਤਾਂ ਐਗਜ਼ੈਕਟ ਟਰਾਈ ਕਰਿਆ ਵੀ ਤੁਹਾਨੂੰ ਐਗਜ਼ੈਕਟ ਦਿਖ ਜਵੇ। ਇਹ ਦੇਖੋ, ਇੱਥੇ ਤੋਂ ਦੇਖ ਸਕਦੇ ਹੋ। ਦੁਪੱਟਾ ਵਗੈਰਾ ਮੈਂ ਪਹਿਲਾਂ ਹੀ ਆਲਰੇਡੀ ਖੋਲ ਕੇ ਦਿਖਾਤਾ ਤੁਹਾਨੂੰ। ਸੈਂਤੀ ਸੌ ਪ੍ਰਾਈਸ ਹੈ, ਸੈਂਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸਿੰਗਲ ਸਿੰਗਲ ਹੈ ਸੂਟ। ਇੱਕ ਹੁਣ ਤੁਹਾਨੂੰ ਬਿਲਕੁਲ ਪਿਓਰ, ਜਿਹੜੀ ਸਭ ਤੋਂ ਹੀ ਜ਼ਿਆਦਾ ਟੌਪ ਤੇ ਜੇ ਇਹ ਸੂਟ ਨੂੰ ਪੂਰੇ ਨੂੰ ਤੁਹਾਨੂੰ ਡਰਾਈ ਕਲੀਨ ਕਰਾਉਣਾ ਪੈਣਾ ਜੀ। ਬਿਲਕੁਲ ਪਿਓਰ ਜਿਹੜਾ ਚੰਦੇਰੀ, ਸਭ ਤੋਂ ਹੀ ਟੌਪ ਦੀ ਚੰਦੇਰੀ ਹੈ। ਲਖਨਵੀ ਵਰਕ ਦੇ ਵਿੱਚ ਚੰਦੇਰੀ ਦਾ ਸੂਟ ਹੈ ਜੀ। ਸਾਰਾ ਲਖਨਵੀ ਵਰਕ ਦੇ ਵਿੱਚ ਸਾਰਾ ਹੈਂਡ ਵਰਕ ਹੋਇਆ। ਲਾਈਟ ਮਾਊਸ ਕਲਰ ਦੇ ਵਿੱਚ ਸੂਟ ਹੈ, ਬਿਲਕੁਲ ਲਾਈਟ ਜਿਹਾ ਕਲਰ ਹੈ, ਮਾਊਸ ਵੀ ਨਹੀਂ ਕਹਿ ਸਕਦੇ, ਬੜਾ ਸੋਹਣਾ ਬੇਜ ਜਿਹਾ ਕਲਰ ਹੈ। ਤੇ ਨੈਕ ਤੇ ਸਾਰਾ ਹੈਂਡ ਵਰਕ ਹੈ। ਵਿੱਚ ਵੀ ਦੇਖ ਸਕਦੇ ਹੋ, ਹਲਕਾ ਹਲਕਾ ਹੈਂਡ ਵਰਕ ਹੋਇਆ ਵਿੱਚ ਬੂਟੀ ਦੇ ਵਿੱਚ। ਇਹ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਵਰਕ, ਪੂਰਾ ਹੈਵੀ ਵਰਕ ਹੋਇਆ ਪੂਰੀ ਸ਼ਰਟ ਤੇ। ਬਿਲਕੁਲ ਪਿਓਰ ਦਾ ਸੂਟ ਹੈ ਜੀ ਇਹ, ਬਹੁਤ ਬਿਲਕੁਲ ਟੌਪ ਦਾ ਜਿਹੜਾ ਪਿਓਰ ਦਾ। ਸਾਰੇ ਨੂੰ ਡਰਾਈ ਕਲੀਨ ਹੋਣੀ ਹੈ। ਇਹ ਲੁੱਕ ਆ ਜਾਣੀ ਹੈ ਤੇ ਇਸ ਦੇ ਨਾਲ ਪਿਓਰ ਕਾਟਨ ਦਾ ਪੰਜ ਮੀਟਰ ਦਾ ਫੈਬਰਿਕ ਦਿੱਤਾ ਹੋਇਆ, ਸ਼ਰਟ ਦੀ ਲਾਈਨਿੰਗ ਤੇ ਬਾਟਮ ਦਾ ਸਟੱਫ ਹੈ ਜੀ। ਤੇ ਨਾਲ ਹੈਗਾ ਪਿਓਰ ਚੰਦੇਰੀ ਦਾ ਹੀ ਦੁਪੱਟਾ, ਫੋਰ ਸਾਈਡ ਵਰਕ ਤੇ ਵਿੱਚ ਬੂਟੀ। ਦੁਪੱਟੇ ਦੀ ਚੌੜਾਈ ਦੇਖੋ, ਬਹੁਤ ਸੋਹਣਾ ਫੰਕਸ਼ਨਲ ਸੂਟ ਹੈ ਜੀ, ਗਰਮੀਆਂ ਦਾ ਬਹੁਤ ਪਿਆਰਾ ਸਰਦਾਰੀ ਸੂਟ। ਜਿਵੇਂ ਹੁਣ ਬਹੁਤ ਜ਼ਿਆਦਾ ਗਰਮੀ ਹੈ, ਕੋਈ ਵਰਕ ਜਾਂ ਲਾਈਟ ਜ਼ਿਆਦਾ ਡਾਰਕ ਸੂਟ ਪਾਉਣ ਨੂੰ ਦਿਲ ਨਹੀਂ ਕਰਦਾ, ਤਾਂ ਐਵੇਂ ਦੇ ਸੂਟ ਹੀ ਵਧੀਆ ਲੱਗਦੇ ਆ ਵੀਅਰ ਕੀਤੇ ਹੋਏ। ਬਿਲਕੁਲ ਪਿਓਰ ਦਾ ਸੂਟ, ਇਹ ਲੁੱਕ ਆ ਜਾਣੀ। ਪੈਂਹਠ ਸੌ ਪ੍ਰਾਈਸ ਹੈ ਜੀ, ਪੈਂਹਠ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਪੈਂਹਠ ਸੌ ਪ੍ਰਾਈਸ ਹੈ ਜੀ। ਇਹ ਵਾਲਾ ਸਿੰਗਲ ਹੀ ਹੈ ਸੂਟ ਤੇ ਇੱਕ ਅਲੱਗ ਡਿਜ਼ਾਈਨ ਹੈ। ਗ੍ਰੀਨ ਜਿਹਾ ਕਲਰ ਹੈ, ਬੜਾ ਸੋਹਣਾ ਫਰੋਜ਼ੀ ਜਿਹਾ ਕਲਰ, ਗ੍ਰੀਨ ਵੀ ਨਹੀਂ ਕਹਿ ਸਕਦੇ, ਫਰੋਜ਼ੀ ਟੋਨ ਦੇ ਵਿੱਚ। ਬਿਲਕੁਲ ਪਿਓਰ ਦਾ ਸੂਟ ਹੈ। ਦੇਖੋ, ਬਹੁਤ ਸੋਹਣਾ ਵਰਕ ਹੋਇਆ, ਸਾਰਾ ਹੈਂਡ ਵਰਕ ਹੈ। ਇਹ ਲੁੱਕ ਆ ਜਾਣੀ, ਸਾਰੀ ਸ਼ਰਟ ਤੇ ਹੀ ਵਰਕ ਹੈ ਜੀ, ਬੜਾ ਪਿਆਰਾ।
ਇਹ ਨੀਚੇ ਤੱਕ ਦੇਖ ਸਕਦੇ ਹੋ, ਘੇਰੇ ਤੱਕ ਵਰਕ ਹੈ ਤੇ ਬਾਜੂ ਦੇ ਲਈ ਵਰਕ ਦਿੱਤਾ ਹੋਇਆ ਸਾਈਡ ਤੇ, ਇਹ ਬਾਜੂ ਤੇ ਯੂਜ਼ ਕਰਾਂਗੇ ਆਪਾਂ। ਫਿਰੋਜ਼ੀ ਕਲਰ ਦੇ ਵਿੱਚ ਤੇ ਨਾਲ ਬਾਟਮ ਤੇ ਸ਼ਰਟ ਦੀ ਲਾਈਨਿੰਗ ਦਾ ਸਟੱਫ ਹੈ ਤੇ ਦੁਪੱਟਾ Pure ਚੰਦੇਰੀ ਦਾ। ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਦੇਖੋ ਕਿੰਨਾ ਪਿਆਰਾ ਫੋਰ ਸਾਈਡ ਵਰਕ, ਵਿੱਚ ਸਾਰੇ ਦੇ ਵਿੱਚ ਬੂਟੀ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। ਛੇ ਹਜ਼ਾਰ ਪ੍ਰਾਈਸ ਹੈ ਜੀ, ਛੇ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਬਹੁਤ ਸੋਹਣੇ ਡਿਜ਼ਾਈਨ ਦੇ ਵਿੱਚ ਸੂਟ ਬਣਿਆ ਇਹ, ਫਰੋਜ਼ੀ ਕਲਰ ਦੇ ਵਿੱਚ Pure ਚੰਦੇਰੀ ਦਾ ਸੂਟ। ਥੋੜਾ ਕਲਰ ਦਾ ਫਰਕ ਆ ਰਿਹਾ ਜੀ ਇਹ ਵਾਲੇ ਸੂਟ ਦਾ। ਫਰੋਜ਼ੀ ਕਲਰ ਦੇ ਵਿੱਚ ਸੂਟ ਹੈ ਹਲਕਾ ਜਿਹਾ, ਕਿਉਂਕਿ ਫਰੋਜ਼ੀ ਰੰਗ ਦਾ ਹਮੇਸ਼ਾ ਹੀ ਰਹਿੰਦਾ, ਹਲਕਾ ਜਿਹਾ ਕਲਰ ਦਾ ਫਰਕ ਰਹਿੰਦਾ। ਜਿੱਥੇ ਆ ਰਿਹਾ ਠੀਕ ਥੋੜਾ ਕਰ ਲਓ, ਕਈ ਵਾਰ ਆ ਜਾਂਦਾ ਇੱਥੇ। ਛੇ ਹਜ਼ਾਰ ਪ੍ਰਾਈਸ ਹੈ ਜੀ, ਛੇ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.